ਤੋਰ ਦੇ, ਲੰਮੀ ਤੋਰ ਦੇ। ਲਓ ਜੀ, ਚੈੱਕ ਕਰ ਸਕਦੇ ਭਰਾ। ਚੱਲ ਚੱਲ ਚੱਲ। ਲਓ ਜੀ, ਥਣ ਥੁਣ ਬਹੁਤ ਸੋਹਣਾ, ਮੋਟਾ ਮੋਟਾ ਥਣ। ਮੋੜ ਲਓ ਭਰਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਗਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਵੈਸੇ ਝਾਲ ਵਾਲੇ ਕੋਠੇ ਵੀ ਕਹਿੰਦੇ ਹਨਾ। ਤੇ ਬਾਈ ਕੋਲ ਹੈਗੀ ਆ ਤਾਜੀ ਸੂਈ ਮੱਝ, ਦੇਖ ਸਕਦੇ ਹੋ ਤੁਸੀਂ ਲੇਵਾ ਲੂਵਾ ਕਰਮਾਂ ਵਾਲੀ ਦਾ, ਤੇ ਬੱਚਾ ਹੈਗਾ ਮਗਰ ਕੱਟਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਮਲਕੀਤ ਸਿੰਘ ਜੀ।
ਪਿੰਡ?
ਝਾਲ ਵਾਲੇ ਕੋਠੇ ਭਗਤਪੁਰਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਮੱਝ ਵੀਰੇ ਕਦੋਂ ਕੁ ਸੂਈ ਆ ਇਹ?
ਤੜਕੇ 5 ਵਜੇ ਸੂਈ ਵੀਰੇ।
ਠੀਕ ਆ, ਹਲੇ ਜੇਰ ਪੈਣੀ ਆ?
ਹਾਂ, ਜੇਰ ਪੈਣੀ।
ਬੱਚਾ ਕੀ ਦਿੱਤਾ?
ਕੱਟਾ ਜੀ।
ਬੱਚਾ ਕੱਟਾ ਭਰਾ, ਦੇਖ ਸਕਦੇ ਹੋ। ਲਓ ਭਰਾ, ਠੀਕ ਹੈ ਜੀ। ਪਿਛਲੇ ਜੇਰ ਲੌਂਕੀ ਨੇ ਤੁਹਾਡੇ ਸਾਹਮਣੇ। ਪਿਛਲੇ ਸੂਏ ਦੁੱਧ ਦਾ ਪਤਾ ਜੀ ਕੁਛ?
ਹਾਂ ਜੀ, 11-12 ਲੀਟਰ ਦੀ ਲੈ ਕੇ ਜੀ।
ਠੀਕ ਆ, ਤੇ ਰੇਟ ਰੂਟ ਜੀ ਇਹਦਾ?
ਰੇਟ ਫੋਨ ਤੇ ਜੀ।
ਤੋਰ ਦੋ ਫਿਰ ਇਹਨੂੰ। ਲਓ ਜੀ, ਬਾਕੀ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਖੁਦ ਭਰਾ। ਲਓ ਜੀ, ਥਣ ਥੁਣ ਦੇਖ ਸਕਦੇ ਹੋ, ਬਹੁਤ ਸੋਹਣਾ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਲਓ ਜੀ। ਕਿਉਂਕਿ ਬਾਰਿਸ਼ ਦਾ ਟਾਈਮ ਆ, ਨਮਾਜ਼ ਨੂੰ ਵੀ ਹੈ ਨਹੀਂ, ਬਾਕੀ ਤਾਜ਼ੀ ਸੂਈ ਵੀ ਆ, ਜੇਰ ਤੁਹਾਡੇ ਸਾਹਮਣੇ ਲੌਂਕੀ ਜਾਂਦੀ ਹੈ। ਤੋਰ ਦਿੱਤਾ, ਲੰਮੀ ਤੋਰ ਦੇ, ਲੰਮੀ ਤੋਰ ਦੇ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਚੱਲ ਚੱਲ ਚੱਲ। ਲਓ ਜੀ, ਥਣ ਥੁਣ ਬਹੁਤ ਸੋਹਣਾ, ਮੋਟਾ ਮੋਟਾ ਥਣ। ਮੋੜ ਲਓ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਤੋਰਾ ਤੁਹਾਡੇ ਸਾਹਮਣੇ ਹੈ, ਠੀਕ ਹੈ ਜੀ। ਲਓ ਜੀ। ਰੇਟ ਜਾਇਜ਼ ਹੀ ਹੋਊਗਾ ਜੀ ਇਹਦਾ?
ਹਾਂ, ਰੇਟ ਜਾਇਜ਼ ਹੀ ਹੋਊ ਜੀ।
ਠੀਕ ਹੈ ਜੀ। ਲਓ ਭਰਾ।
ਥੋੜੀ ਜਿਹੀ ਰਲੀ ਬਣੀ ਜਿਹੜੀ ਸੌਖੀ ਉੱਠ ਖੜੇ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਫੇਸ ਬਿਊਟੀ, ਮਗਰ ਵੀ ਕੱਟਾ ਸੋਹਣਾ ਸੁਨੱਖਾ, ਠੀਕ ਹੈ ਜੀ।
ਲੀਲੀ ਰਾਵੀ ਦਾ ਬਾਈ।
ਠੀਕ ਹੈ ਜੀ, ਠੀਕ ਹੈ। ਕੱਟਾ ਲੀਲੀ ਰਾਵੀ ਦਾ, ਠੀਕ ਹੈ ਜੀ। ਫੇਸ ਝਾਤੀ ਮਾਰ ਲਓ ਸਮਾਰ ਕੇ, ਲੇਵੇ ਥਣ। ਬੈਕ ਸਾਈਡ, ਇਧਰਲੀ ਸਾਈਡ ਆ ਗਈ ਤੇ ਬਸ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ, ਬਾਈ ਦਾ ਨੰਬਰ ਲਿਖ ਟਾਈਟਲ ਤੇ ਭਰਾ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.